ਇੱਕ ਪਾਸੇ ਜਿੱਥੇ ਡਿਵੀਜ਼ਨ ਨੰਬਰ 1 ਦੇ ਵਿੱਚ ਬੀਤੇ ਦਿਨੀ ਰਵਨੀਤ ਬਿੱਟੂ, ਭਾਰਤ ਭੂਸ਼ਣ ਆਸ਼ੂ ਅਤੇ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ, ਸੀਨੀਅਰ ਡਿਪਟੀ ਮੇਅਰ ਦੇ ਨਾਲ 50 ਤੋਂ 60 ਅਣਪਛਾਤਿਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ, ਉੱਥੇ ਹੀ ਅੱਜ ਪੁਲਿਸ ਕਮਿਸ਼ਨਰ ਦਫਤਰ ਤੋਂ ਮਹਿਜ਼ 50 ਮੀਟਰ ਦੀ ਦੂਰੀ ਤੇ ਕਾਂਗਰਸੀ ਲੀਡਰਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਅਤੇ ਨਾਲ ਹੀ ਮੀਟਿੰਗ ਕੀਤੀ ਜਾ ਰਹੀ ਹੈ। ਵੱਡੀ ਗਿਣਤੀ ਵਿੱਚ ਕਾਂਗਰਸੀ ਵਰਕਰ ਵੀ ਮੌਜੂਦ ਨੇ। ਰਵਨੀਤ ਬਿੱਟੂ, ਭਾਰਤ ਭੂਸ਼ਣ ਆਸ਼ੂ ਅਤੇ ਜਿਨ੍ਹਾਂ ਦੇ ਪਰਚੇ ਦਰਜ ਹੋਏ ਨੇ, ਉਹ ਸਾਰੇ ਹੀ ਮੌਜੂਦ ਨੇ। ਇਸ ਦੇ ਬਾਵਜੂਦ ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ। ਹਾਲਾਂਕਿ ਪੁਲਿਸ ਵੱਲੋਂ ਫੋਰਸ ਜ਼ਰੂਰ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਲਗਾਈ ਗਈ ਹੈ, ਜਿਸ ਨੂੰ ਲੈ ਕੇ ਸੀਨੀਅਰ ਪੁਲਿਸ ਅਫਸਰ ਨੂੰ ਸਵਾਲ ਕੀਤਾ ਗਿਆ ਤਾਂ ਉਹਨਾਂ ਕਿਹਾ ਕਿ ਅਸੀਂ ਕਾਨੂੰਨ ਵਿਵਸਥਾ ਨੂੰ ਬਣਾਈ ਰੱਖਣ ਲਈ ਫੋਰਸ ਲਗਾਈ ਹੈ। ਹਾਲਾਂਕਿ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਗ੍ਰਿਫਤਾਰੀ ਕਰੋਗੇ ਜਾਂ ਨਾ, ਤਾਂ ਉਹਨਾਂ ਕਿਹਾ ਕਿ ਫਿਲਹਾਲ ਅਸੀਂ ਕਾਨੂੰਨ ਵਿਵਸਥਾ ਨੂੰ ਬਣਾਈ ਰੱਖਣ ਲਈ ਫੋਰਸ ਲਗਾਈ ਹੈ। ਉਹਨਾਂ ਕਿਹਾ ਕਿ ਅੱਗੇ ਦੀ ਕਾਰਵਾਈ ਅਮਲ ਦੇ ਵਿੱਚ ਜਲਦ ਲਿਆਂਦੀ ਜਾਵੇਗੀ।
ਅਜੇ ਦੇਖੋ, ਅਸੀਂ ਨਾਰਮਲ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਸਾਡੀ ਜਿਹੜੀ ਇੱਥੇ ਫੋਰਸ ਸਾਈਡ ਤੋਂ ਡਿਪਿਊਟ ਕੀਤੀ ਹੋਈ ਹੈ। ਇਦਾਂ ਦਾ ਹਜੇ ਇਨਪੁਟ ਨਹੀਂ ਹੈ। ਜੇ ਕੋਈ ਆਏਗਾ ਤਾਂ we'll see as per law ਕੀ ਕਾਰਵਾਈ ਕਰਨੀ।
ਉਹ ਸਰ, ਇੱਕ ਮੰਗ ਕਰ ਰਹੇ ਨੇ ਕਿ ਪਰਚਾ ਜਿਹੜਾ ਵਾ ਕੈਂਸਲ ਕੀਤਾ ਜਾਵੇ, ਕਹਿੰਦੇ ਗਲਤ ਪਰਚਾ ਜਿਹੜਾ ਦਰਜ ਕੀਤਾ ਗਿਆ ਵਾ।
ਇਹ ਡਿਵੀਜ਼ਨ ਨੰਬਰ 1 ਦੇ ਵਿੱਚ ਜਿਹੜਾ ਐਮਸੀ ਦਾ ਆਫਿਸ ਹੈ, ਉਹਨੂੰ ਤਾਲਾ ਲਾਉਣ ਕਰਕੇ ਜਿਹੜਾ ਇਹ ਕਾਂਗਰਸੀ ਆਗੂਆਂ ਤੇ FIR register ਹੋਈ ਸੀਗੀ। ਉਸ ਦੇ ਵਿੱਚ ਜੋ ਕਾਨੂੰਨ ਦੇ ਮੁਤਾਬਕ ਕਾਰਵਾਈ ਕੀਤੀ ਗਈ ਹੈ, ਜੋ ਬਾਕੀ ਉਹਦੇ ਵਿੱਚ ਐਜ਼ ਪਰ ਜੋ ਲਾਅ ਹੈਗਾ, ਅੱਗੇ ਕਾਰਵਾਈ ਕੀਤੀ ਜਾਊਗੀ।
50 ਮੀਟਰ ਦੀ ਦੂਰੀ ਤੇ ਪ੍ਰੈਸ ਕਾਨਫਰੰਸ ਕਰ ਰਹੇ ਨੇ, ਕੱਲ ਪਰਚਾ ਦਰਜ ਹੈ ਪੁਲਿਸ ਵੱਲੋਂ।
ਅਸੀਂ force for law and order ਨੂੰ ਮੇਨਟੇਨ ਕਰਨ ਲਈ, ਜਿਹੜਾ ਮਾਹੌਲ ਨੂੰ ਪੀਸਫੁਲ ਰੱਖਣ ਲਈ ਇੱਥੇ ਡਿਪਿਊਟ ਕੀਤੀ ਹੋਈ ਹੈ। ਬਾਕੀ ਜੋ ਐਜ਼ ਪਰ ਸਿਚੁਏਸ਼ਨ ਹੋਊਗਾ, ਵੀਲ ਟੇਕ।
ਨਹੀਂ, ਗੈਰ ਜ਼ਮਾਨਤੀ ਕਹਿੰਦੇ ਧਾਰਾਵਾਂ ਲੱਗੀਆਂ ਹੋਈਆਂ ਨੇ, ਕਹਿੰਦੇ ਗ੍ਰਿਫਤਾਰੀ ਜਿਹੜੀ ਕੀਤੀ ਜਾ
ਇਹਦੇ ਵਿੱਚ 353, 186, 149 IPC ਦੇ ਤਹਿਤ FIR register ਕੀਤੀ ਹੋਈ ਹੈ ਡਿਵੀਜ਼ਨ ਨੰਬਰ 1 ਦੇ ਵਿੱਚ।
ਸਰ, ਉਹਨਾਂ ਵੱਲੋਂ ਕਹਿੰਦੇ ਵੀ ਰਾਜਨੀਤਿਕ
ਇੱਕ ਮਿੰਟ ਯਾਰ, ਇੱਕ ਮਿੰਟ। ਗੈਰ ਰਾਜਨੀਤਿਕ ਜਿਹੜੀਆਂ ਹੈਗੀਆਂ ਨੇ ਧਾਰਾਵਾਂ।
ਦੇਖੋ, ਜੋ ਐਜ਼ ਪਰ ਲਾ ਜੋ ਸਾਡੇ ਕੋਲੇ ਕੰਪਲੇਂਟ ਕਾਰਪੋਰੇਸ਼ਨ ਦੇ ਮੁਲਾਜ਼ਮ ਵੱਲੋਂ ਆਈ ਸੀ, ਉਹਦੇ ਐਜ਼ ਪਰ ਕਾਨੂੰਨ ਦੇ ਮੁਤਾਬਕ ਜੋ ਬਣਦਾ ਸੀਗਾ, ਉਹ ਧਾਰਾਵਾਂ ਦੇ ਤਹਿਤ FIR register ਕੀਤੀ ਗਈ ਹੈ ਤੇ ਜੋ ਕਾਨੂੰਨ ਦੇ ਮੁਤਾਬਕ ਕਾਰਵਾਈ ਬਣਦੀ ਹੈ, ਅਗਲੀ ਕਾਨੂੰਨੀ ਕਾਰਵਾਈ ਉਹੀ ਅਮਲ 'ਚ ਲਿਆਂਦੀ ਜਾਊਗੀ। Thank you. Bus, thank you.